ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ ਜਿਹੜਾ, ਟਾਈਮ ਸਾਢੇ ਦਸ ਹੋ ਗਏ। ਆਪਾਂ ਚੱਲ ਕੇ ਆਉਂਦੇ ਹਾਂ ਭੂਆ ਜੀ ਉਹਨਾਂ ਕੋਲੇ, ਭੂਆ ਜੀ ਦੇ ਮੁੰਡੇ ਕੋਲੇ। ਭੂਆ ਜੀ ਦੀ ਡੈਥ ਹੋ ਗਈ ਸੀ ਸਾਡੀ ਦੀ। ਚਲੋ ਜੀ, ਆਪਾਂ ਚੱਲਦੇ ਹਾਂ ਉੱਥੇ। ਲਓ ਜੀ, ਆਹ ਆਪਣੇ ਸਬਜ਼ੀ ਪਈ ਆ, ਆਪਾਂ ਸਬਜ਼ੀ ਪਾ ਲੈਣਾ ਭੂਆ ਜੀ ਉਹਨਾਂ ਕੋਲੇ। ਉਹ ਕਹਿੰਦੇ ਸਾਡੇ ਲੱਗਦੇ ਨਹੀਂ ਕੱਦੂ, ਮੈਂ ਕਿਹਾ ਚੱਲ ਅਸੀਂ ਲੈ ਆਵਾਂਗੇ। ਹਾਂ, ਆਪਾਂ ਨੇ ਝੋਲਾ ਚੱਕ ਲਈ, ਆਪਾਂ ਆਪਾਂ ਝੋਲੇ ਚ ਪਾ ਲੈਂਦੇ ਹਾਂ। ਲਓ ਜੀ, ਆਪਾਂ ਜਾਏ। ਅੱਜ ਉਰੇ ਮੀਂਹ ਜ ਬਿਲਕੁਲ ਵੀ ਨਹੀਂ ਸੀਗਾ। ਕੱਲ ਦੇਖੋ ਇੰਨਾ ਬੱਦਲ ਵਾਲਾ ਹੋ ਕੇ ਵਗ ਗਿਆ, ਮੀਂਹ ਜਮਾ ਨਹੀਂ ਸੀ ਪਿਆ। ਅੱਜ ਜਦੋਂ ਅਸੀਂ ਗਿਆ ਵਧੀਆ ਮੌਸਮ ਸੀਗਾ, ਕੋਈ ਉਹ ਨਹੀਂ ਸੀ। ਜਦੋਂ ਅਸੀਂ ਘਰੋਂ ਵਗ ਗਏ, ਉਦੋਂ ਬਾਅਦ ਉੱਥੇ ਪਹੁੰਚੇ ਸੀ ਜਾ ਕੇ, ਉਹਦੀ ਮੀਂਹ ਆ ਗਏ। ਆ ਦੇਖੋ, ਤੁਹਾਨੂੰ ਦਿਖਾਉਂਦੇ ਆ ਮੌਸਮ, ਹੁਣ ਵੀ ਮੀਂਹ ਪਈ ਜਾਂਦਾ। ਆ ਦੇਖੋ, ਪਹਿਲਾਂ ਵੀ ਬਹੁਤ ਜ਼ਿਆਦਾ ਮੀਂਹ ਪੈ ਗਿਆ, ਹੁਣ ਸਾਨੂੰ ਰਸਤੇ 'ਚ ਫਿਰ ਆ ਗਿਆ ਸੀਗਾ ਮੀਂਹ। ਆ ਦੇਖੋ, ਹੁਣ ਵੀ ਪਈ ਜਾਂਦਾ, ਬਹੁਤ ਜ਼ਿਆਦਾ ਮੀਂਹ ਪੈ ਗਿਆ, ਵਧੀਆ ਹੋ ਗਿਆ ਖੈਰ। ਉਧਰ ਮੱਝਾਂ ਨੇ ਖਲਾਰਾ ਪਾਤਾ, ਦੇਖੋ ਜੀ, ਮੀਂਹ ਪੈਂਦੇ ਜੇ ਕਿੱਲਿਆਂ 'ਚ, ਕੱਚਿਆਂ 'ਚ। ਦੇਖੋ, ਮੈਸ ਖੁੱਲ ਗਈ, ਸੰਗਲ ਤੜਾ ਗਈ। ਮੀਂਹ ਦੇਖੋ ਕਿੰਨਾ ਪਈ ਜਾਂਦਾ। ਚਲੋ ਜੀ, ਮੀਂਹ ਪੈ ਗਿਆ, ਠੰਡ ਹੋ ਗਈ। ਜਦੋਂ ਘਰੇ ਸੀ ਉਦੋਂ ਕਣੀ ਨਹੀਂ ਪਈ, ਜਦੋਂ ਵਗ ਗਏ ਉਹਦੀ ਮੀਂਹ ਬਹੁਤ ਆ। ਦੇਖੋ ਵਿਹੜੇ 'ਚ ਪਾਣੀ, ਕੱਚੇ ਵਿਹੜੇ 'ਚ ਆਪਣੇ 'ਚ, ਪੱਕੇ ਫਰਸ਼ ਤੇ ਨਹੀਂ ਪਤਾ ਲੱਗਦਾ। ਦੇਖੋ ਕੱਚੇ 'ਚ ਦੇਖੋ ਪਾਣੀ ਖੜਾ ਕਿੰਨਾ। ਆ ਖੜੇ ਨੇ ਆਪਣੇ ਮੋਟਰਸਾਈਕਲ, ਸਕੂਟਰੀ। ਆ ਦੇਖੋ, ਉਰੇ ਤੱਕ ਨਾ ਬਾਛੜ ਆ ਗਿਆ ਆਪਣੇ ਪੋਰਚ 'ਚ, ਸਾਰਾ ਪੋਰਚ ਗਿੱਲਾ ਹੋ ਗਿਆ। ਉਰਾਂ ਵਾਲੀ ਬਾਛੜ ਸੀਗੀ, ਸਾਰੇ ਕਰਕੇ ਆ ਭਿੱਜ ਗਏ। ਉਹ ਖੜੇ ਗੱਡੀ, ਆਪਣੀ ਗੱਡੀ ਧੋਤੀ ਜਾਊਗੀ, ਲਿਬੜ ਗਈ ਸੀ ਮੀਂਹ 'ਚ। ਚਲੋ ਮੀਂਹ ਪੈ ਗਿਆ, ਦੇਖੋ ਜੇ ਮੌਸਮ ਬੱਦਲ ਬਾਈ। ਅੱਜ ਇੰਨੇ ਕੁ ਬੱਦਲ 'ਚ ਮੀਂਹ ਪਈ ਜਾਂਦਾ, ਕੱਲ ਇੰਨਾ ਹਨੇਰਾ ਹੋ ਗਿਆ, ਇੰਨਾ ਮੀਂਹ ਸੀਗਾ ਜੀ, ਬੱਦਲ ਸੀਗਾ ਤਾਂ ਨਹੀਂ ਮੀਂਹ ਪਿਆ ਆਪਣੇ। ਆ ਦੇਖੋ ਜੀ, ਮੀਂਹ ਪਈ ਜਾਂਦਾ। ਇੱਧਰ ਦੇਖੋ ਕਿੰਨਾ ਬੱਦਲ ਕਾਲਾ ਕਾਲਾ ਹੋ ਰਿਹਾ ਜੀ। ਲਓ ਜੀ, ਆਪਾਂ ਸਬਜ਼ੀ ਚੀਰ ਲਈਏ। ਆਪਾਂ ਸਬਜ਼ੀ ਬਣਾਵਾਂਗੇ ਅੱਜ ਆਲੂਆਂ ਦੀ, ਹੋਰ ਕੁਛ ਨਹੀਂ ਹੈਗਾ ਆਪਣੇ ਕੋਲ ਪਾਉਣ ਦੀ। ਆਪਾਂ ਨਹੀਂ ਮਟਰ ਮੰਗਾ ਲੈਂਦੇ ਬਾਜ਼ਾਰ ਚੋਂ, ਮੀਂਹ ਪਈ ਜਾਂਦਾ, ਕੋਈ ਬਾਜ਼ਾਰ ਨਹੀਂ ਜਾਇਆ ਜਾਂਦਾ। ਪਿਆਜ਼ ਆਪਾਂ ਨੇ ਚੀਰ ਲਏ, ਇੱਧਰ ਆਪਾਂ ਨੇ ਪਿਆਜ਼ ਚੀਰ ਲਏ, ਲਸਣ ਛਿੱਲ ਲਈਏ। ਪਿਆਜ਼ ਆਪਾਂ ਇੰਨੇ ਕੀ ਪਾਵਾਂਗੇ ਕਿਉਂਕਿ ਮਹਿੰਗੇ ਨੇ ਜੀ, ਚਾਰ ਕੁ ਆਪਾਂ ਬਚਾ ਲਏ। ਹੁਣ ਆਪਾਂ ਲਸਣ ਛਿੱਲਦੇ ਹਾਂ।
ਛਿੱਲ ਕੇ ਲਸਣ, ਫਿਰ ਆਪਾਂ ਮੱਝਾਂ ਨੂੰ ਪਾਣੀ ਪਿਲਾਉਣੇ। ਹਜੇ ਬਾਹਰ ਪਾਣੀ ਆਪਾਂ ਅੱਜ ਦੇਖਦਾ ਬਾਲਟੀ ਭਰ ਭਰ ਅੰਦਰੇ ਧਰ ਦਿੰਦੇ ਹਾਂ, ਬਾਹਰ ਖੋਲ ਲਈਆਂ ਤਾਂ ਖਲਾਰਾ ਪਾ ਦੇਣਗੀਆਂ। ਪਹਿਲਾਂ ਮਸੀਂ ਬੰਨੀਆਂ ਨੇ ਮੀਂਹ ਪੈਂਦੇ ਦੀ, ਚੰਬਲਦੀਆਂ ਬਹੁਤ ਜਦੋਂ ਮੀਂਹ ਪੈ ਜਾਂਦਾ, ਠੰਡ ਹੋ ਜਾਂਦੀ ਆ। ਹੁਣ ਪਾਣੀ ਪਿਲਾ ਕੇ ਫਿਰ ਉਹ ਤੋਂ ਬਾਅਦ ਧਾਰਾਂ ਟਾਈਮ ਦੇ ਚਿਰ ਆਪਾਂ ਸਬਜ਼ੀ ਸੁਬਜ਼ੀ ਦੀ ਤਿਆਰੀ ਕਰਦੇ, ਸਬਜ਼ੀ ਚੀਰ ਦਿੰਦੇ ਹਾਂ। ਅੱਜ ਆਪਾਂ ਆਲੂਆਂ ਦੀ ਸਬਜ਼ੀ ਤੁਹਾਨੂੰ ਦੱਸਦੇ ਹਾਂ, ਆਪਾਂ ਵੱਖਰੇ ਢੰਗ ਨਾਲ ਬਣਾਵਾਂਗੇ। ਇੱਕ ਵਾਰ ਮਸਾਲਾ ਭੁੰਨ ਕੇ ਆਪਾਂ ਇਸੇ ਤਰ੍ਹਾਂ ਆਲੂ ਵਿੱਚ ਐਡ ਕਰ ਦਿੰਦੇ ਹਾਂ। ਆਪਾਂ ਅੱਜ ਮਸਾਲਾ ਭੁੰਨ ਕੇ ਸਮਾਰ ਕੇ ਨਾ, ਉਸ ਤੋਂ ਬਾਅਦ ਆਪਾਂ ਆਲੂਆਂ ਨੂੰ ਪਹਿਲਾਂ ਥੋੜ੍ਹੇ ਜਿਹੇ ਪਾਣੀ 'ਚ ਆਪਾਂ ਉਬਾਲ ਲਾਂਗੇ ਚੀਰੇ ਹੋਇਆਂ ਨੂੰ। ਦੋ ਕੁ ਮਿੰਟ ਆਪਾਂ ਉਬਾਲੀ ਦਵਾ ਕੇ ਉਹਦੀ ਵੈਜੀ ਕੱਢ ਕੇ ਨਾ, ਫਿਰ ਆਪਾਂ ਵਿੱਚ ਆਲੂ ਪਾਵਾਂਗੇ ਗਰਮ ਪਾਣੀ 'ਚ ਉਬਾਲੀ ਦਵਾ ਕੇ। ਐਵੇਂ ਨਹੀਂ ਚੀਰ ਕੇ ਆਪਾਂ ਪਾਉਂਦੇ, ਚੀਰ ਕੇ ਥੋੜ੍ਹੀ ਜਿਹੀ ਉਬਾਲੀ ਦਵਾ ਲਾਂਗੇ ਆਪਾਂ ਦੋ ਚਾਰ ਕੁ ਮਿੰਟ। ਆਪਾਂ ਲਸਣ ਆਪਾਂ ਆਲੂਆਂ ਦੀ ਜਾਂ ਕਾਲੇ ਛੋਲਿਆਂ ਦੀ, ਚਣਿਆਂ ਦੀ ਸਬਜ਼ੀ 'ਚ ਆਪਾਂ ਪਾ ਲੈਣੇ, ਹੋਰ ਦਾਲਾਂ ਦੂਲਾਂ 'ਚ ਨਹੀਂ ਆਪਾਂ ਪਾਉਂਦੇ ਲਸਣ, ਕਿਉਂ ਹਜੇ ਗਰਮੀ ਹੈ ਜੀ। ਸਰਦੀਆਂ 'ਚ ਤਾਂ ਫਿਰ ਆਪਾਂ ਸਾਰੀ ਸਬਜ਼ੀ 'ਚ ਹੀ ਪਾਉਣੇ ਹੈਗੇ। ਇਹ ਆਪਾਂ ਆਲੂਆਂ ਆਲੂਆਂ 'ਚ ਪਾ ਲੈਣੇ ਜਾਂ ਕਾਲੇ ਚਣੇ ਬਣਾਉਣੇ ਉਹਦੇ ਪਾ ਲੈਣੇ ਜੀ। ਚਲੋ ਜੀ, ਆਪਾਂ ਹੋਰ ਕਰਦੇ ਹਾਂ ਫਿਰ। ਮੀਂਹ ਅੱਜ ਵਧੀਆ ਹੋ ਗਿਆ, ਠੰਡ ਹੋ ਗਈ ਸਮਾਂ ਤੇ ਮੀਂਹ ਪੈ ਗਿਆ। ਲਓ ਜੀ, ਮੀਂਹ ਫੇਰ ਆ ਗਿਆ, ਦੇਖੋ ਮੇਰੇ ਮਗਰ ਪਈ ਜਾਂਦਾ। ਹੁਣ ਮੇਰਾ ਕੰਮ ਫੇਰ ਰੁਕ ਗਿਆ, ਨਾ ਹੁਣ ਮੱਝਾਂ ਨੂੰ ਪਾਣੀ ਪਿਲਾ ਸਕਦੀ ਹਾਂ ਕਿਉਂਕਿ ਲਾਈਟ ਨਹੀਂ ਹੈਗੀ। ਮੋਟਰ ਚਲਾਉਣੀ ਸੀ ਆਪਾਂ ਨੇ ਟੈਂਕੀ 'ਚ, ਨਹੀਂ ਤਾਂ ਆਪਾਂ ਚਲੋ ਬਾਲਟੀ ਨਾਲ ਪਾਣੀ ਐਂ ਧਰ ਦਿੰਦੇ। ਸਵਾ ਟੈਂਕੀ ਭਰੀ ਸੀਗੀ, ਉਦੋਂ ਲਾਈਟ ਭੱਜ ਰਹੀ ਸੀਗੀ। ਹੁਣ ਵੀ ਲਾਈਟ ਹੈ ਨਹੀਂ ਜੇ ਤੁਸੀਂ ਆ ਕੇ ਘਰੇ ਦੇਖਿਆ। ਇਸ ਕਰਕੇ ਮੈਂ ਕਿਹਾ ਟੈਂਕੀ 'ਚੋਂ ਪਾਣੀ ਨਾ ਖਤਮ ਹੋ ਜੇ। ਚਲੋ ਜੇ ਲਾਈਟ ਆ ਜਾਣ ਦੋ, ਫਿਰ ਆਪਾਂ ਪਾਣੀ ਪਿਲਾਉਣੇ ਮੱਝਾਂ ਨੂੰ। ਆਹ ਦੇਖੋ, ਮੀਂਹ ਦੁਬਾਰੇ ਫੇਰ ਆ ਗਿਆ, ਪਈ ਜਾਂਦਾ। ਇੱਧਰ ਦੇਖੋ ਕਿੰਨਾ ਰੱਬ ਜਮੀ ਘੁਲਿਆ ਖੜਾ ਗਾ। ਹੁਣ ਐਂ ਲੱਗਦਾ ਵੀ ਮੀਂਹ ਬਹੁਤ ਜ਼ਿਆਦਾ ਪਊਗਾ। ਆ ਜਾਂਦਾ, ਹਟ ਜਾਂਦਾ ਜੀ। ਇੱਧਰ ਦੇਖੋ ਬੱਦਲ, ਸਾਰੇ ਬੱਦਲ ਹੁਣ ਘੁਲ ਗਿਆ ਜੀ, ਦੇਖੋ ਕਾਲਾ ਹੋ ਰਿਹਾ ਹੈਗਾ। ਲਓ ਜੀ, ਇੱਧਰ ਆਪਾਂ ਧਰਤਾ ਸਰੋਂ ਦਾ ਤੇਲ, ਇਹ ਤੇਲ ਗਰਮ ਹੋ ਜਾਊਗਾ। ਇੱਧਰ ਆਪਾਂ ਰੱਖਤਾ ਪਾਣੀ। ਆਹ ਦੇਖੋ, ਪਾਣੀ ਗਰਮ ਹੋਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ। ਆਪਣੇ ਆਲੂ ਚੀਰੇ ਪਏ ਨੇ। ਹੁਣ ਜਿਹੜਾ ਆਪਣਾ ਮਸਾਲਾ ਰਿੱਝ ਜੂਗਾ ਤੇ ਆਪਾਂ ਇਹ 'ਚ ਪਾਣੀ 'ਚ ਆਲੂ ਐਡ ਕਰ ਦਿੰਦੇ ਹਾਂ। ਆਪਾਂ ਇਹਨਾਂ ਨੂੰ ਇੱਕ ਉਬਾਲੀ ਦਵਾਵਾਂਗੇ ਜੀ ਆਲੂਆਂ ਨੂੰ। ਪਾਣੀ ਗਰਮ ਹੋ ਗਿਆ, ਜਦੋਂ ਉਬਲ ਗਏ ਇੱਕ ਵਾਰ ਬਸ ਆਪਾਂ ਇਹਨਾਂ ਨੂੰ ਨਿਚੋੜ ਕੇ ਆਲੂ। ਇੱਧਰ ਆਪਣਾ ਹੋ ਗਿਆ ਤੇਲ ਗਰਮ, ਆਪਾਂ ਪਾ ਦਈਏ ਮਸਾਲਾ। ਇੱਧਰ ਆਪਾਂ ਮਸਾਲਾ ਗ੍ਰਾਈਂਡ ਕਰ ਲਿਆ, ਆ ਦੇਖੋ।
ਵਿੱਚ ਆਪਣਾ ਮਸਾਲਾ ਰਿੱਝ ਜੂਗਾ, ਨਹੀਂ ਫਿਰ ਇੱਧਰ ਉਬਾਲੀ ਆ ਜੂਗੀ। ਥੋੜਾ ਜਿਹਾ ਆਪਾਂ ਪਾਣੀ ਪਾ ਲੈਣੇ ਇਹਦੇ ਵਿੱਚ ਮਸਾਲੇ 'ਚ। ਇੰਨਾ ਕੁ ਆਪਾਂ ਪਾਣੀ ਪਾ ਲੈਂਦੇ ਹਾਂ। ਆਹ ਦੇਖੋ, ਅੰਦਰ ਨਾ ਹਰੇ ਹਨੇਰਾ ਪੈਂਦਾ ਜੇ ਲਾਈਟ ਨਹੀਂ ਹੈਗੀ ਇੱਧਰ। ਬਾਹਰਲੀ ਰਸੋਈ 'ਚ ਆਪਣੀ ਇਨਵੇਟਰ ਦੀ ਸਪਲਾਈ ਨਹੀਂ ਹੈਗੀ, ਤਾਰ ਜੜਵਾਉਣ ਵਾਲੀ ਹੈ, ਬਸ ਕਾਹਲ ਹੋਈ ਪਈ ਆ, ਟਾਈਮ ਨਹੀਂ ਲੱਗਦਾ ਜੀ। ਤੇ ਜਦੋਂ ਲਾਈਟ ਹੁੰਦੀ ਆ ਉਹ ਤਾਂ ਪਤਾ ਨਹੀਂ ਲੱਗਦਾ ਜੀ, ਜਦੋਂ ਲਾਈਟ ਚਲੀ ਜਾਂਦੀ ਉਦੋਂ ਬਹੁਤ ਔਖਾ ਹੁੰਦਾ ਗਾ। ਉਦੋਂ ਐਂ ਹੁੰਦਾ ਵੀ ਚਲੋ ਆਪਾਂ ਜਲਦੀ ਉਹ ਕਰੀਏ। ਆ ਲਓ ਜੀ, ਜਦੋਂ ਮਸਾਲਾ ਰਿੱਝ ਗਿਆ, ਆਪਣਾ ਆਲੂ ਉਬਲ ਗਏ, ਫਿਰ ਤੁਹਾਨੂੰ ਵਿੱਚ ਪਾ ਕੇ ਫਿਰ ਦਿਖਾਉਂਦੇ ਹਾਂ। ਆਹ ਦੇਖੋ ਜੀ, ਆਪਣੇ ਆਲੂ ਉਬਲੀ ਜਾਂਦੇ ਨੇ। ਆਹ ਦੇਖੋ, ਉੱਪਰ ਇਹਨਾਂ ਦੀ ਝੱਗ ਆ ਗਈ, ਬੈ ਜੀ ਨਿਕਲ ਗਈ ਬਾਹਰ ਸਾਰੀ। ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਆਪਣਾ ਮਸਾਲਾ ਰਿੱਝੀ ਜਾਂਦਾ। ਮਸਾਲੇ ਨੇ ਘਿਓ ਛੱਡਣਾ ਸਟਾਰਟ ਕਰਤਾ ਤੇਲ। ਥੋੜ੍ਹਾ ਜਿਹਾ ਆਪਾਂ ਹੋਰ ਭੁੰਨਦੇ, ਫਿਰ ਆਪਾਂ ਇਹਦੇ ਵਿੱਚ ਆਲੂ ਪੁਣ ਕੇ ਵਿੱਚ ਐਡ ਕਰ ਦਾਂਗੇ। ਜਿੰਨੀ ਦੇਰ ਆਪਾਂ ਪੰਜ ਚਾਰ ਮਿੰਟ ਆਪਾਂ ਆਲੂਆਂ ਨੂੰ ਉਬਾਲੀ ਦਵਾ ਲਈ, ਇੱਧਰ ਨਾਲ ਤਾਂ ਇਹਦੀ ਵੈ ਨਿਕਲ ਗਈ, ਨਾਲੇ ਦੇਖੋ ਉਹੀ ਆਪਣਾ ਇੱਧਰ ਟਾਈਮ ਘੱਟ ਲੱਗੂਗਾ ਜੀ ਸਬਜ਼ੀ ਰਿੱਝਣ ਤੇ, ਉਹੀ ਥੋੜ੍ਹੇ ਇੱਧਰ ਆਲੂ ਆਪਣੇ ਸੌਫਟ ਹੋ ਜਾਣਗੇ। ਆਹ ਦੇਖੋ, ਆਲੂ ਆਪਣੇ ਉਬਾਲੀ ਆ ਗਈ, ਉਬਲ ਗਏ। ਆਪਾਂ ਗੈਸ ਕਰਦੇ ਹਾਂ ਬੰਦ। ਆਪਾਂ ਇਸ ਨੂੰ ਆਹ ਧਰੀ ਆਪਣੀ ਛਾਲਣੀ, ਆਪਾਂ ਛਾਲਣੀ ਦੇ ਵਿੱਚ ਪੁਣ ਲਾਂਗੇ। ਛਾਲਣੀ 'ਚ ਆਪਾਂ ਪਾਣੀ ਕੱਢ ਦਿੰਦੇ ਹਾਂ। ਪਾਣੀ ਸਾਰਾ ਇਹਨਾਂ ਦਾ ਨਿਕਲ ਗਿਆ। ਇੱਧਰ ਆਪਣਾ ਮਸਾਲਾ ਵੀ ਰੈਡੀ ਹੋ ਗਿਆ। ਆਪਾਂ ਆਲੂ ਪਾ ਦਈਏ ਵਿੱਚ। ਲਓ ਜੀ, ਆਪਾਂ ਇਹ 'ਚ ਪਾਣੀ ਪਾ ਦਈਏ। ਪਾਣੀ ਆਪਾਂ ਨੇ ਪਾਤਾ।
ਲਓ ਗੈਸ ਨੂੰ ਆਪਾਂ ਥੋੜਾ ਜਿਹਾ ਸਿਮ ਕਰ ਦਿੰਨੇ ਆ ਫਿਰ ਜੀ। ਲਓ ਜੀ, ਸਬਜ਼ੀ ਆਪਾਂ ਨੇ ਧਰਤੀ। ਆ ਦੇਖੋ ਜੀ, ਮੀਂਹ ਫੇਰ ਦੁਬਾਰੇ ਕਣਮਣ ਕਣੀ ਮੀਂਹ ਪਈ ਜਾਂਦਾ, ਜਾਂ ਪੈਂਦਾ ਨਹੀਂ ਜਾਂ ਫਿਰ ਰੱਬ ਖਲਾਰਾ ਪਾ ਦਿੰਦਾ। ਹੁਣ ਦੇਖੋ, ਚਲੋ ਆਪਣਾ ਮੱਝਾਂ ਬੰਨ ਕੇ ਆਈਏ, ਪਾਣੀ ਪੂਣੀ ਪਿਲਾਈਏ। ਮੱਝਾਂ ਖੜੀਆਂ ਨੇ ਤਾਂ ਲੇਟ ਹੋ ਗਿਆ ਸਾਰਾ ਕੰਮ। ਦੇਖੋ ਮੱਝਾਂ ਆਪਣੀਆਂ ਪਾਣੀ ਤੋਂ ਖੜੀਆਂ ਨੇਗੀਆਂ, ਝੱਕੀ ਜਾਂਦੀਆਂ ਨੇਗੀਆਂ। ਲਓ ਚਾਰ ਵੱਜ ਗਏ। ਫਿਰ ਆਪਾਂ ਦੇਖਦਾ ਮੀਂਹ ਪਈ ਜਾਂਦਾ ਹਜੇ, ਬਾਹਰ ਕੋਈ ਕੰਮ ਨਹੀਂ ਹੁੰਦਾ ਹੈਗਾ। ਨਾਲੇ ਆਪਾਂ ਦਾਲ ਸਬਜ਼ੀ ਦੇਖਦੇ, ਦਾਲ ਸਬਜ਼ੀ ਬਣਾਉਣੇ ਆ, ਨਾਲੇ ਮੱਝਾਂ ਨੂੰ ਪਾਣੀ ਪਿਲਾਉਣੇ ਆ। ਫਿਰ ਦੇਖਦੇ ਹਾਂ ਕੀ ਕੰਮ ਧੰਦਾ ਬਣਦਾ। ਜੇ ਆਪਾਂ ਬਾਹਰੇ ਕੋਈ ਕੰਮ ਨਹੀਂ ਬਣਦਾ, ਕਿਉਂਕਿ ਜੀ ਬਾਹਰੇ ਮੀਂਹ ਪਈ ਜਾਂਦਾ। ਮੀਂਹ ਹਟ ਗਿਆ ਫਿਰ ਆਪਾਂ ਕਰਦੇ ਹਾਂ ਕੰਮ ਧੰਦੇ ਬਾਹਰ ਜਾ ਕੇ। ਹੁਣ ਚਿਰ ਚਲੋ ਆਪਾਂ ਤੁਹਾਡੇ ਨਾਲੇ ਗੱਲਾਂ ਬਾਤਾਂ ਕਰਦੇ ਹਾਂ। ਉੱਥੇ ਆਪਾਂ ਜਾ ਕੇ ਆਏ ਸਾਡੀ ਭੂਆ ਜੀ ਕੋਲੇ। ਭੂਆ ਦਾ ਮੁੰਡਾ ਸੀਗਾ ਜਿਹਨੇ ਕਈ ਵਾਰ ਫੋਨ ਕਰਤਾ, ਕਹਿੰਦੇ ਤੁਸੀਂ ਆਏ ਨਹੀਂ ਸਾਡੇ ਕੋਲੇ। ਸਾਡੇ ਭੂਆ ਜੀ ਦੀ ਡੈਥ ਹੋ ਗਈ ਸੀਗੀ। ਚਲੋ ਜਿਹਨਾਂ ਵਰਤਦੇ ਰਿਸ਼ਤੇਦਾਰੀ ਹੁੰਦਾ, ਜੇ ਆਪਾਂ ਆਵਾਂ ਜਾਵਾਂਗੇ ਤਾਂ ਰਿਸ਼ਤੇਦਾਰੀ ਬਣੀ ਰਹਿੰਦੀ ਆ, ਆਪਾਂ ਨਹੀਂ ਆਵਾਂ ਜਾਵਾਂਗੇ ਤਾਂ ਰਿਸ਼ਤੇਦਾਰੀ ਉੱਥੇ ਖਤਮ ਹੋ ਜਾਂਦੀ ਆ। ਐ ਨਹੀਂ ਕਰਨਾ ਵੀ ਭੂਆ ਸੀਗੀ ਰਿਸ਼ਤੇਦਾਰੀ ਤੇ ਜਦੋਂ ਮੁੰਡਾ ਆਉਂਦਾ ਜਾਂਦਾ ਜੀ ਉਹਨਾਂ ਦਾ ਬੇਟਾ ਤਾਂ ਕੋਈ ਗੱਲ ਨਹੀਂ, ਰਿਸ਼ਤੇਦਾਰ ਰਿਸ਼ਤੇਦਾਰੀ ਆਪਣੀ ਉੱਡੀ ਜੁੱਡੀ ਉਹ ਆ। ਵਧੀਆ ਆਪਣਾ ਮੇਲ ਮਿਲਾਪ ਵਧੀਆ ਵਰਤਦਾ ਗਾ ਉਹ, ਆਪਾਂ ਵਧੀਆ ਆਉਣੇ ਜਾਂਦੇ ਆ। ਚਲੋ ਆਪਾਂ ਜਾਏ ਮਿਲੇ ਆਏ, ਆਪਾਂ ਦੋ ਘੰਟੇ ਲਾਏ, ਆਉਂਦੇ ਨੇ ਨਾ ਖਲਾਰਾ ਪੈ ਗਿਆ ਜੀ ਘਰੇ। ਇੰਨਾ ਸ਼ੁਕਰ ਮੱਝ ਖੁੱਲ ਗਈ, ਚਾਰ ਵਾਲੇ ਟੋਏ ਤੇ ਨਹੀਂ ਚੜੀ ਹੈਗੀ, ਨਹੀਂ ਸਾਰਾ ਆਪਣਾ ਲਿਫਾਫਾ ਪਾੜ ਜਾਂਦਾ, ਫਿਰ ਦੁਬਾਰੇ ਆਪਾਂ ਨੂੰ ਖੇਚਲ ਕਰਨੀ ਪੈਂਦੀ। ਹੁਣ ਮਾੜੀ ਜਿਹੀ ਖੁੱਲੀ ਸੀਗੀ, ਸੰਗਲ ਤੜਾ ਗਈ, ਉਹ ਕੱਚੇ ਕਿੱਲਿਆਂ ਦੀ ਸੀਗੀਆਂ, ਫਿਰ ਮੀਂਹ ਪੈ ਗਈ। ਉਹ ਤੋਂ ਬਾਅਦ ਮੱਝਾਂ ਬੰਨਾਈਆਂ ਜੀ। ਫਿਰ ਆਪਾਂ ਫੋਨ ਕਰਕੇ ਕਿਸੇ ਤੋਂ, ਆਪਾਂ ਹੈ ਨਹੀਂ ਸੀ ਘਰੇ। ਚਲੋ ਜੀ ਆਪਾਂ ਦੇਖਦੇ ਹਾਂ ਬਾਹਰ ਜਾ ਕੇ ਕੰਮ ਧੰਦਾ ਕੀ ਬਣਦਾ। ਮੀਂਹ ਹਜੇ ਪਈ ਜਾਂਦਾ ਬਹੁਤ ਜ਼ੋਰਾਂ ਤੇ। ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ।